ਪੂਰੇ ਦੇਸ਼ ਦੇ ਵਿੱਚ ਦੁਸ਼ਹਿਰੇ ਦਾ ਤਿਉਹਾਰ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ ਤੇ ਉੱਥੇ ਹੀ ਧੂਰੀ ਵਿਖੇ ਦੁਸ਼ਹਿਰਾ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ, ਜਿਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਤਸਵੀਰਾਂ ਧੂਰੀ ਦੀਆਂ, ਜਿੱਥੇ ਕਿ ਪੁਲਿਸ ਦੇ ਵੱਲੋਂ ਦੁਸ਼ਹਿਰੇ ਦਾ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਗਿਆ ਅਤੇ ਦੁਸ਼ਹਿਰਾ ਗਰਾਊਂਡ ਵਿਖੇ ਪੁਲਿਸ ਵੱਲੋਂ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ।
ਸਰਤਾਜ ਚਾਹਲ IPS SSP Sangrur ਸਾਹਿਬ ਜੀ ਦੀਆਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਪੂਰੀ ਪੁਲਿਸ ਜਿਹੜੀ ਹੈਗੀ ਹੈ, ਕੱਲ੍ਹ ਦੇ ਫੰਕਸ਼ਨ ਕਰਾਉਣ ਲਈ ਪੂਰੀ ਮੁਸਤੈਦ ਹੈ। SHO ਸਾਹਿਬ ਸਿਟੀ, GRP ਦੇ ਮੁਲਾਜ਼ਮ ਤੇ ਫਾਇਰ ਬ੍ਰਿਗੇਡ ਤੇ ਸਾਡੇ SMO ਸਾਹਿਬ ਨਾਲ ਪੂਰਾ ਰਾਬਤਾ ਹੋ ਚੁੱਕਿਆ। ਇਹ ਫੰਕਸ਼ਨ ਨੂੰ ਸਕਸੈਸਫੁਲੀ ਨੇਪਰੇ ਚੜ੍ਹਾਉਣ ਵਿੱਚ ਸਾਰਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹ ਪੱਬਾਂ ਭਾਰ ਹੈ। ਤੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਸੂਚਨਾ ਦੇਣਾ ਚਾਹੂੰਗਾ ਕਿ ਇਸ ਤਿਉਹਾਰ ਦੇ ਸੀਜ਼ਨ ਦੇ ਵਿੱਚ ਆਪਾਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਇਸ ਤਿਉਹਾਰ ਨੂੰ ਮਨਾਈਏ। ਤੇ ਜੇ ਤੁਹਾਡੀ ਨਿਗਾਹ ਦੇ ਵਿੱਚ ਜਾਂ ਤੁਹਾਡੇ ਜਾਣਕਾਰ ਕਿਸੇ ਦੇ ਬੰਦੇ ਦੀ ਨਿਗਾਹ ਦੇ ਵਿੱਚ ਕੋਈ ਸਸਪੈਕਟ ਆਉਂਦੇ ਨੇ, ਕੋਈ ਸ਼ੱਕੀ ਪੁਰਸ਼, ਕੋਈ ਬੰਦਾ, ਕੋਈ ਕਈ ਵਾਰੀ ਪਟਾਕੇ ਰੱਖ ਜਾਂਦਾ ਹੈ, ਕੋਈ ਸ਼ੱਕੀ ਵਸਤੂ ਕਿਤੇ ਪਾਈ ਜਾਂਦੀ ਹੈ, ਤੁਰੰਤ ਸਾਡੇ ਨਾਲ ਰਾਬਤਾ ਕਾਇਮ ਕੀਤਾ ਜਾਵੇ। ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਮੈਂ ਵੀ ਇਹ ਸੂਚਨਾ ਦੇਣਾ ਚਾਹੂੰਗਾ ਵੀ ਜੇ ਉਹਨਾਂ ਦੇ ਕੋਈ ਮਾੜੇ ਮਨਸੂਬੇ ਨੇ ਤਾਂ ਅਸੀਂ ਉਹਨੂੰ ਪੂਰਾ ਨਹੀਂ ਹੋਣ ਦਿਆਂਗੇ ਤੇ ਜਿਹੜੇ ਵੀ ਡਿਫਾਲਟਰ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੀਆਂ ਪੁਲਿਸ ਪਾਰਟੀਆਂ ਲਗਾਈਆਂ ਨੇ ਥਾਂ ਥਾਂ, ਜਿਹੜੀ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ, ਥੋੜੀ ਚੈਕਿੰਗ ਕੀਤੀ ਜਾ ਰਹੀ ਹੈ, ਉਸ ਬਾਰੇ ਵੀ?
ਹਾਂਜੀ, ਇਹ ਜੀ ਸਾਡੀਆਂ ਰੂਟੀਨ ਦੇ ਵਿੱਚ ਵੀ ਨਾਕਾਬੰਦੀਆਂ ਹੁੰਦੀਆਂ ਰਹਿੰਦੀਆਂ ਨੇ, ਪਰੰਤੂ ਇਹ ਤਿਉਹਾਰ ਦੇ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਵਾਧੂ ਫੋਰਸ ਜਿਹੜੀ ਹੈਗੀ ਆ ਸਾਡੀ ਸਬ ਡਿਵੀਜ਼ਨ ਨੂੰ ਮੁਹੱਈਆ ਕਰਾਈ ਗਈ ਹੈ, ਜਿਹੜੀ ਕਿ ਹਰੇਕ ਥਾਣੇ ਨੂੰ ਵੰਡੀ ਗਈ ਹੈ ਤੇ ਵੱਖ-ਵੱਖ ਟਾਈਮ ਤੇ ਰੈਂਡਮਲੀ ਨਾਕੇ ਵੀ ਲੱਗਦੇ ਰਹਿਣਗੇ। ਤੇ ਆਉਣ ਵਾਲੇ ਸੀਜ਼ਨ ਦੇ ਵਿੱਚ ਅਸੀਂ ਇਹ ਵੀ ਕੋਸ਼ਿਸ਼ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਇਦਾਂ ਦੇ ਡਿਫਾਲਟਰ ਨੇ, ਕੋਈ ਵਿਦਆਊਟ ਨੰਬਰ ਪਲੇਟ ਘੁੰਮਦਾ, ਕੋਈ ਟ੍ਰਿਪਲਿੰਗ ਕਰਦੇ ਨੇ ਜਾਂ ਸ਼ਰਾਰਤੀ ਅਨਸਰ ਨੇ ਜਾਂ ਕੋਈ ਇਦਾਂ ਦਾ ਪ੍ਰੋਬਲਮੈਟਿਕ ਅਨਸਰ ਹੈਗਾ, ਉਹਨੂੰ ਅਸੀਂ ਕਾਬੂ ਕਰਨ ਦੇ ਵਿੱਚ ਸਾਡੀਆਂ ਟੀਮਾਂ ਮੁਸਤੈਦ ਨੇ ਤੇ ਪ੍ਰੋਪਰਲੀ ਬਰੀਫਡ ਨੇ।